ਹੁਣ ਪੀਐਫ ਤੋਂ ਪੈਸੇ ਕਢਵਾਉਣਾ ਹੋਇਆ ਬਹੁਤ ਆਸਾਨ, ਕਿਉਂਕਿ ਸਰਕਾਰ ਨੇ ਕਰਮਚਾਰੀ ਭਵਿੱਖ ਫੰਡ ਤੋਂ ਪੈਸੇ ਕਢਾਉਣ ਲਈ ਆਨਲਾਈਨ ਸਹੂਲਤ ਜਾਰੀ ਕਰ ਦਿੱਤੀ ਹੈ। ਕਈ ਵਾਰ ਦੇਖਿਆ ਜਾਂਦਾ ਹੈ ਕਿ ਜਦੋਂ ਪੈਸੇ ਦੀ ਲੋੜ ਹੁੰਦੀ ਹੈ ਤਾਂ ਲੋਕ ਆਪਣੇ ਪੀਐਫ ਫੰਡ ਵਿੱਚੋਂ ਪੈਸੇ ਕਢਵਾ ਲੈਂਦੇ ਹਨ। ਪਰ ਜੇਕਰ ਤੁਸੀਂ ਵੀ ਪੀਐਫ ਫੰਡ ਤੋਂ ਪੈਸੇ ਕਢਵਾਉਣ ਬਾਰੇ ਸੋਚ ਰਹੇ ਹੋ ਤਾਂ ਤੁਹਾਡੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਜਦੋਂ ਪੀਐਫ ਤੋਂ ਪੈਸੇ ਕਢਵਾਏ ਜਾਂਦੇ ਹਨ ਤਾਂ ਇਸ ਨਾਲ ਰਿਟਾਇਰਮੈਂਟ ਫੰਡ ਤੇ ਕਿੰਨਾ ਅਸਰ ਪੈਂਦਾ ਹੈ। ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਰਾਹੀਂ। ਜੇਕਰ ਤੁਹਾਡੀ ਰਿਟਾਇਰਮੈਂਟ ਵਿੱਚ ਅਜੇ 30 ਸਾਲ ਬਚੇ ਹਨ ਅਤੇ ਤੁਸੀਂ ਆਪਣੇ ਪੀਐਫ ਖਾਤੇ ਵਿੱਚੋਂ 10,000 ਰੁਪਏ ਕਢਵਾਉਂਦੇ ਹੋ ਤਾਂ ਇਸ ਨਾਲ ਤੁਹਾਡੀ ਰਿਟਾਇਰਮੈਂਟ ਤੇ 1,14,000 ਰੁਪਏ ਦਾ ਅਸਰ ਪੈਂਦਾ ਹੈ। ਮਤਲਬ ਰਿਟਾਇਰਮੈਂਟ ਦੇ ਸਮੇਂ ਤੁਹਾਨੂੰ ਇੰਨੇ ਪੈਸੇ ਘੱਟ ਮਿਲਣਗੇ। ਪੈਸਾ ਪ੍ਰਬੰਧਨ ਮਾਹਿਰਾਂ ਦਾ ਮੰਨਣਾ ਹੈ ਕਿ ਕਿਸੇ ਨੂੰ ਵੀ ਪੀਐਫ ਤੋਂ ਪੈਸੇ ਕਢਾਉਣ ਤੋਂ ਜਿੰਨਾ ਹੋ ਸਕੇ ਬਚਣਾ ਚਾਹੀਦਾ ਹੈ, ਕਿਉਂਕਿ ਪੀਐਫ ਤੇ 8.15% ਦੀ ਦਰ ਨਾਲ ਵਿਆਜ ਦਿੱਤਾ ਜਾਂਦਾ ਹੈ। ਜਿੰਨੀ ਵੱਡੀ ਰਕਮ ਪੀਐਫ ਚੋਂ ਕਢਵਾਈ ਜਾਂਦੀ ਹੈ, ਇਸ ਦਾ ਰਿਟਾਇਰਮੈਂਟ ਫੰਡ ਤੇ ਉਨਾ ਹੀ ਅਸਰ ਪੈਂਦਾ ਹੈ। ਪੀਐਫ ਨਿਕਾਸੀ ਦੇ ਨਿਯਮਾਂ ਦੇ ਤਹਿਤ ਜੇਕਰ ਕੋਈ ਮੈਂਬਰ ਆਪਣੀ ਨੌਕਰੀ ਗਵਾ ਦਿੰਦਾ ਹੈ ਤਾਂ ਉਹ ਬਾਅਦ ਵਿੱਚ ਪੀਐਫ ਖਾਤੇ ਵਿੱਚੋਂ 75% ਪੈਸੇ ਕਢਵਾ ਸਕਦਾ ਹੈ, ਜਿਸ ਨਾਲ ਇੱਕ ਮਹੀਨਾ ਉਹ ਆਪਣੀ ਬੇਰੁਜ਼ਗਾਰੀ ਦੌਰਾਨ ਆਪਣੀਆਂ ਲੋੜਾਂ ਪੂਰੀਆਂ ਕਰ ਸਕਦੇ ਹਨ ਅਤੇ ਪੀਐਫ ਵਿੱਚ ਬਾਕੀ ਜਮ੍ਹਾਂ 25% ਨੌਕਰੀ ਛੱਡਣ ਤੋਂ 2 ਮਹੀਨੇ ਬਾਅਦ ਕਢਵਾਇਆ ਜਾ ਸਕਦਾ ਹੈ। ਪੀਐਫ ਕਢਵਾਉਣ ਦੇ ਇਨਕਮ ਟੈਕਸ ਦੇ ਨਿਯਮ। ਜੇਕਰ ਕੋਈ ਕਰਮਚਾਰੀ ਕਿਸੇ ਕੰਪਨੀ ਵਿੱਚ 5 ਸਾਲ ਦੀ ਸੇਵਾ ਪੂਰੀ ਕਰਦਾ ਹੈ ਅਤੇ ਉਹ ਪੀਐਫ ਕਢਵਾ ਲੈਂਦਾ ਹੈ ਤਾਂ ਉਸ 'ਤੇ ਕੋਈ ਇਨਕਮ ਟੈਕਸ ਨਹੀਂ ਲੱਗਦਾ। ਇੱਥੇ ਦੱਸਣਯੋਗ ਹੈ ਕਿ ਇੱਕ ਹੀ ਕੰਪਨੀ ਵਿੱਚ 5 ਸਾਲ ਪੂਰੇ ਕਰਨੇ ਜ਼ਰੂਰੀ ਨਹੀਂ। ਇਹ ਸਮਾਂ ਇੱਕੋ ਜਾਂ ਇੱਕ ਤੋਂ ਵੱਧ ਕੰਪਨੀਆਂ ਨੂੰ ਮਿਲਾ ਕੇ ਵੀ ਹੋ ਸਕਦਾ ਹੈ। ਜੇਕਰ ਕਰਮਚਾਰੀ 5 ਸਾਲ ਦੀ ਸੇਵਾ ਪੂਰੀ ਹੋਣ ਤੋਂ ਪਹਿਲਾਂ ਪੀਐਫ ਖਾਤੇ ਤੋਂ 50,000 ਰੁਪਏ ਤੋਂ ਵੱਧ ਕਢਵਾ ਲੈਂਦਾ ਹੈ ਤਾਂ ਉਸ ਨੂੰ 10% ਟੀਡੀਐਸ ਦੇਣਾ ਪੈਂਦਾ ਹੈ। ਜੇਕਰ ਤੁਹਾਡੇ ਕੋਲ ਪੈਨ ਕਾਰਡ ਨਹੀਂ ਹੈ ਤਾਂ ਤੁਹਾਨੂੰ 30% ਟੀਡੀਐਸ ਦਾ ਭੁਗਤਾਨ ਕਰਨਾ ਹੋਵੇਗਾ। ਹਾਲਾਂਕਿ ਜੇਕਰ ਕਰਮਚਾਰੀ ਫਾਰਮ 15G ਜਾਂ 15H ਜਮ੍ਹਾਂ ਕਰਦਾ ਹੈ ਤਾਂ ਕੋਈ ਟੀਡੀਐਸ ਨਹੀਂ ਕੱਟਿਆ ਜਾਂਦਾ। ਫਾਰਮ 15G ਜਾਂ ਫਾਰਮ 15H। ਇਹ ਫਾਰਮ 15G ਜਾਂ 15H ਦੋਨੋਂ ਸਵੈ ਘੋਸ਼ਣਾ ਫਾਰਮ ਹੁੰਦੇ ਹਨ, ਜਿਸ ਵਿੱਚ ਤੁਸੀਂ ਦੱਸਦੇ ਹੋ ਕਿ ਤੁਹਾਡੀ ਆਮਦਨ ਟੈਕਸ ਸੀਮਾ ਤੋਂ ਬਾਹਰ ਹੈ। ਇਸ ਫਾਰਮ ਨੂੰ ਭਰਨ ਵਾਲਿਆਂ ਨੂੰ ਟੈਕਸ ਬ੍ਰੈਕਟ ਤੋਂ ਬਾਹਰ ਰੱਖਿਆ ਜਾਂਦਾ ਹੈ। ਜੇਕਰ ਇਹ ਫਾਰਮ ਨਹੀਂ ਭਰਿਆ ਹੁੰਦਾ ਤਾਂ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੀ ਵਿਆਜ ਦੀ ਆਮਦਨ ਤੇ ਟੀਡੀਐਸ ਜ਼ਰੂਰ ਕੱਟਿਆ ਜਾਵੇਗਾ। ਟੈਕਸ ਜਾਲ ਦੇ ਅੰਦਰ ਹੋ ਅਤੇ ਫਿਰ ਵਿਆਜ ਦੀ ਆਮਦਨ ਤੇ ਜ਼ਰੂਰੀ ਟੀਡੀਐਸ ਕੱਟਿਆ ਜਾਂਦਾ ਹੈ। ਫਾਰਮ 15G ਜਾਂ 15H ਇੱਕ ਸਾਲ ਲਈ ਹੈ। ਹਾਲਾਂਕਿ ਫਾਰਮ ਨਾ ਭਰਨ ਲਈ ਕੱਟਿਆ ਗਿਆ ਟੀਡੀਐਸ ਵੀ ਵਸੂਲ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਹੋਮ ਲੋਨ ਚੁਕਾਉਣ ਲਈ ਪੈਸੇ ਕਢਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਪੋਰਟਲ ਤੇ ਜਾ ਕੇ ਕਿੰਨਾਂ ਚੀਜ਼ਾਂ ਦੇ ਉੱਤੇ ਲੌਗਇਨ ਕਰਨਾ ਹੈ। ਆਓ ਨਜ਼ਰ ਮਾਰਦੇ ਹਾਂ ਇੱਕ ਵਾਰ।
EPFO ਈ ਸੇਵਾ ਪੋਰਟਲ ਤੇ ਤੁਹਾਨੂੰ ਸਭ ਤੋਂ ਪਹਿਲਾਂ ਲੌਗਇਨ ਕਰਨਾ ਹੋਏਗਾ। ਉਸ ਤੋਂ ਬਾਅਦ ਯੂਨੀਵਰਸਲ ਖਾਤਾ ਨੰਬਰ ਅਤੇ ਪਾਸਵਰਡ ਦਰਜ ਕਰਨਾ ਪਏਗਾ। ਆਨਲਾਈਨ ਸੇਵਾਵਾਂ ਤੇ ਕਲਿੱਕ ਕਰਕੇ ਫਾਰਮ 31 ਰਾਹੀਂ ਦਾਅਵਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਬੈਂਕ ਵੇਰਵਿਆਂ ਦੀ ਪੁਸ਼ਟੀ ਕਰਦੇ ਹੋ। ਪੈਸੇ ਕਢਾਉਣ ਦੇ ਕਾਰਨ ਦੀ ਚੋਣ ਕਰਕੇ ਤੁਸੀਂ ਆਪਣੀ ਲੋੜੀਂਦਾ ਜਾਣਕਾਰੀ ਭਰ ਕੇ ਅਤੇ ਸੰਬੰਧਿਤ ਦਸਤਾਵੇਜ਼ਾਂ ਨੂੰ ਅਪਲੋਡ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਕਲੇਮ ਪ੍ਰਕਿਰਿਆ ਵਿੱਚ ਪਾ ਦਿੱਤਾ ਜਾਂਦਾ ਹੈ। ਨਿਯਮਾਂ ਦੇ ਅਨੁਸਾਰ ਤਨਖਾਹਦਾਰ ਲੋਕਾਂ ਲਈ ਆਪਣੀ ਤਨਖਾਹ ਅਤੇ ਮਹਿੰਗਾਈ ਭੱਤੇ ਦਾ 12% PF ਖਾਤੇ ਵਿੱਚ ਯੋਗਦਾਨ ਪਾਉਣਾ ਲਾਜ਼ਮੀ ਹੈ, ਕਿਉਂਕਿ ਕੰਪਨੀ ਦੁਆਰਾ ਜਮ੍ਹਾਂ ਕੀਤੀ ਗਈ ਰਕਮ ਵਿੱਚੋਂ 3.67% EPF ਵਿੱਚ ਜਮ੍ਹਾਂ ਹੁੰਦਾ ਹੈ ਅਤੇ ਬਾਕੀ 8.33% ਕਰਮਚਾਰੀ ਪੈਨਸ਼ਨ ਸਕੀਮ ਯਾਨੀ ਕਿ EPS ਵਿੱਚ ਜਮ੍ਹਾਂ ਹੁੰਦਾ ਹੈ। ਸੋ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ। ਹੋਰ ਅਪਡੇਟਸ ਲਈ ਜੁੜੇ ਰਹੋ My Punjabi TV ਦੇ ਨਾਲ।